ਬਲਾਕ ਵਿਕਾਸ ਦਫਤਰ ਰੁੜਕਾ ਕਲਾਂ ਵਿੱਚ ਭ੍ਰਿਸ਼ਟ ਮੁਲਾਜ਼ਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹਨਾਂ ਗੱਲਾਂ ਦਾ ਪ੍ਰਗਟਾਵਾ ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਬਲਾਕ ਰੁੜਕਾ ਕਲਾਂ ਦੇ ਅਧੀਨ ਸੈਂਤੀ ਗ੍ਰਾਮ ਪੰਚਾਇਤਾਂ ਨਾਲ ਰੁੜਕਾ ਕਲਾਂ ਵਿਖੇ ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੀਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਕੰਮ ਵੱਡੀ ਪੱਧਰ ਤੇ ਕਰਵਾਉਣਾ ਚਾਹੁੰਦੀ ਹੈ, ਪਰ ਬਲਾਕ 'ਚ ਕੁਝ ਅਧਿਕਾਰੀ ਵਿਕਾਸ ਕੰਮਾਂ ਨੂੰ ਲੈ ਕੇ ਅੜਿੱਕਾ ਬਣ ਰਹੇ ਹਨ। ਉਹਨਾਂ ਕਿਹਾ ਕਿ ਜਿਹੜਾ ਵੀ ਅਧਿਕਾਰੀ ਵਿਕਾਸ ਕੰਮਾਂ ਵਿੱਚ ਆਪਣਾ ਬਣਦਾ ਸਹਿਯੋਗ ਨਹੀਂ ਦੇਵੇਗਾ, ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਵਿਧਾਨ ਸਭਾ ਹਲਕਾ ਫਿਲੌਰ ਲਈ ਪੰਜ ਕਰੋੜ ਰੁਪਏ ਦੀ ਗ੍ਰਾਂਟ ਆ ਰਹੀ ਹੈ, ਜਿਸ ਨੂੰ ਪਿੰਡਾਂ ਦੇ ਵਿਕਾਸ ਲਈ ਜਲਦੀ ਪੰਚਾਇਤਾਂ ਨੂੰ ਭੇਜਿਆ ਜਾਵੇਗਾ। ਇਸ ਮੌਕੇ ਵੱਡੀ ਗਿਣਤੀ 'ਚ ਪਿੰਡਾਂ ਦੀਆਂ ਪੰਚਾਇਤਾਂ ਤੋਂ ਇਲਾਵਾ ਸੰਬੰਧਿਤ ਅਧਿਕਾਰੀ ਵੀ ਮੌਜੂਦ ਸਨ।
ਵਿਧਾਨ ਸਭਾ ਫਿਲੌਰ ਦੇ ਅਸੀਂ ਜਿੰਨੇ ਵੀ ਸਾਡੇ ਸਤਿਕਾਰਤ ਪੰਚ ਸਰਪੰਚ ਸਾਹਿਬਾਨ ਆ, ਉਹਨਾਂ ਦੇ ਲਈ ਅਸੀਂ ਹਲਕੇ ਦੇ ਵਿੱਚ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ, ਤਾਂ ਕਿ ਉਹਨਾਂ ਸਤਿਕਾਰਤ ਸਰਪੰਚਾਂ ਦੀ ਰਹਿਨੁਮਾਈ ਦੇ ਵਿੱਚ ਪਿੰਡਾਂ ਦੇ ਵਿਕਾਸ ਦੇ ਲਈ ਜਿਹੜਾ ਹੈ ਉਹ ਅਸੀਂ ਉਪਰਾਲੇ ਕਰ ਸਕੀਏ। ਪਿੰਡਾਂ ਦਾ ਵਿਕਾਸ ਜਿਹੜਾ ਹੈਗਾ ਉਸ ਟੀਮ ਜਿਹੜੀ ਕਿ ਇਲੈਕਟਡ ਟੀਮ ਹੈਗੀ ਆ, ਪੰਚਾਇਤ ਆ, ਉਹਨਾਂ ਦੇ ਮਾਧਿਅਮ ਰਾਹੀਂ ਹੋਣਾ ਹੈ। ਅੱਜ ਅਸੀਂ ਇਹ ਦੂਜੀ ਮੀਟਿੰਗ ਹੈ ਸਾਡੀ। ਪਹਿਲਾਂ ਇੱਕ ਮੀਟਿੰਗ ਜਿਹੜੀ ਹੈ ਅਪਰਾ ਬਲਾਕ ਦੇ ਵਿੱਚ ਕੀਤੀ ਸੀ, ਉੱਥੇ ਵੀ ਸਰਪੰਚਾਂ ਨੇ ਜਿਹੜਾ ਹੈ ਆਪੋ ਆਪਣੇ ਪਿੰਡ ਦੀਆਂ ਸਮੱਸਿਆਵਾਂ ਵੀ ਦੱਸੀਆਂ ਔਰ ਉਹਨਾਂ ਸਮੱਸਿਆਵਾਂ ਤੋਂ ਨਿਜਾਤ ਦਿਵਾਉਣ ਦੇ ਲਈ ਜੋ ਵੀ ਕਦਮ ਚੁੱਕਣੇ ਸੀ ਉਹਨਾਂ ਪ੍ਰਤੀ ਜਿਹੜਾ ਹੈਗਾ ਸਾਨੂੰ ਜਾਗਰੂਕ ਕੀਤਾ ਔਰ ਅਸੀਂ ਉਹਨਾਂ ਨੂੰ ਭਰੋਸਾ ਦਿੱਤਾ ਕਿ ਤੁਰੰਤ ਜਿਹੜੇ ਹੱਲ ਕਰਾਂਗੇ। ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਹਰ ਹਲਕੇ ਨੂੰ ਜਿਹੜਾ ਹੈ ਆਪਣੇ ਫੰਡਾਂ ਦਾ ਕਹਿ ਲਓ, ਗ੍ਰਾਂਟਾਂ ਦਾ ਜਿਹੜੇ ਗੱਫੇ ਦੇਣ ਜਾ ਰਹੇ ਆ। ਇਸ ਕਰਕੇ ਜਿਹੜਾ ਹੈਗਾ ਅਸੀਂ ਸਰਪੰਚਾਂ ਦੇ ਨਾਲ ਅੱਜ ਜਿਹੜੀ ਹੈ ਮੀਟਿੰਗ ਕਰਕੇ ਉਹਨਾਂ ਤੋਂ ਆਪਣੇ ਪਿੰਡਾਂ ਦਾ ਜਿਹੜਾ ਹੈਗਾ ਵਿਕਾਸ ਦੇ ਲਈ ਜਿਹੜੇ ਬਹੁਤ ਹੀ ਲੋੜੀਂਦੇ ਕੰਮ ਆ, ਜਿਹੜੇ ਬਹੁਤ ਹੀ ਜ਼ਰੂਰੀ ਆ ਅੱਜ ਦੀ ਡੇਟ ਦੇ ਵਿੱਚ, ਉਹਨਾਂ ਤੋਂ ਅਸੀਂ ਪ੍ਰਪੋਜ਼ਲਾਂ ਲੈਣੀਆਂ ਤਾਂ ਕਿ ਅਸੀਂ ਜਿਹੜੇ ਆ ਉਹ ਜਿਹੜੀਆਂ ਗ੍ਰਾਂਟਾਂ, ਉਹ ਪੈਸਾ ਜਿਹੜਾ ਹੈਗਾ ਉਹਨਾਂ ਨੂੰ ਮੁਹੱਈਆ ਕਰਵਾ ਸਕੀਏ, ਤਾਂ ਕਿ ਲੋਕਾਂ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਜਿਹੜੀਆਂ ਉਹ ਨੇਰੀਆਂ ਆ ਸਕਣ। ਔਰ ਸਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਔਰ ਜਿਹੜੇ ਸਾਡੇ ਸਤਿਕਾਰ ਸਰਪੰਚ ਪੰਚ ਸਾਹਿਬਾਨ ਆ, ਇਹਨਾਂ ਸਾਰਿਆਂ ਦਾ ਇੱਕੋ ਇੱਕ ਸੁਪਨਾ ਆ ਕਿ ਪਿੰਡਾਂ ਦਾ ਜਿਹੜਾ ਹੈ ਉਹ ਵਿਕਾਸ ਜਿਹੜਾ ਹੈਗਾ ਜੰਗੀ ਪੱਧਰ ਤੇ ਹੋਵੇ ਔਰ ਲੋਕਾਂ ਨੂੰ ਜਿਹੜਾ ਹਰ ਸੁੱਖ ਤੇ ਆਰਾਮ ਜਿਹੜੀ ਸਹੂਲਤ ਉਹ ਮੁਹੱਈਆ ਕਰਵਾਈ ਜਾ ਸਕੇ। ਧੰਨਵਾਦ।